ਕੱਲ੍ਹ ਜਿਹੜਾ ਸਾਡੀ ਜਿਹੜੀ ਜੋ ਪੰਜਾਬ ਸਰਕਾਰ ਦੀ, ਤੁਹਾਨੂੰ ਪਤਾ ਹੈ, ਯੁੱਧ ਨਸ਼ਿਆਂ ਵਿਰੁੱਧ ਤਹਿਤ ਜਿਹੜੀ ਮੁਹਿੰਮ ਚੱਲ ਰਹੀ ਹੈ, ਇਹਦੇ ਤਹਿਤ ਸਾਡੀ ਜਿਹੜੀ ਸੀ ਆਈ ਏ ਟੀਮ ਆ ਅੰਡਰ ਸਬ ਇੰਸਪੈਕਟਰ ਬਲਕੌਰ ਸਿੰਘ ਅਤੇ ਸਪੈਸ਼ਲ ਬ੍ਰਾਂਚ, ਇਹਨਾਂ ਦੋਨਾਂ ਦਾ ਸਾਂਝਾ ਆਪਰੇਸ਼ਨ ਸੀਗਾ। ਜਦੋਂ ਇਹਨਾਂ ਦੀ ਅਗਵਾਈ ਹੇਠ ਇੱਕ ਸਾਡੇ ਮੈਡਮ ਨੇ ਏਐਸਆਈ ਸਵਰਨਦੀਪ ਕੌਰ, ਉਹਨਾਂ ਦੀ ਜਿਹੜੀ ਟੀਮ ਸੀਗੀ, ਗਸ਼ਤ ਦੇ ਦੌਰਾਨ ਇੱਕ ਸ਼ੱਕੀ ਗੱਡੀ ਵਰਨਾ, ਜਿਹਦੀ ਚੈਕਿੰਗ ਦੇ ਦੌਰਾਨ ਤਿੰਨ ਸੌ ਪੰਜਾਹ ਗ੍ਰਾਮ ਜਿਹੜੀ ਹੈ ਹੈਰੋਇਨ ਬਰਾਮਦ ਹੋਈ ਹੈ ਅਤੇ ਜਿਹਦੇ ਵਿੱਚ ਜਿਹੜੇ ਦੋਵੇਂ ਵਿਅਕਤੀ ਆ, ਮੌਕੇ 'ਤੇ ਫਿਰ ਉਹਨਾਂ ਦੀ ਗ੍ਰਿਫਤਾਰੀ ਕੀਤੀ ਗਈ।
ਸਰ, ਇਹਨਾਂ ਦੇ ਪਹਿਲਾਂ ਵੀ ਕੋਈ ਮਾਮਲਾ ਵਗੈਰਾ ਜਿਹੜਾ ਦਰਜ ਆ ਜਾਂ ਪਹਿਲਾਂ ਵੀ ਨਸ਼ਾ ਨੁਸ਼ਾ ਕਰਦੇ ਨੇ?
ਪਹਿਲਾਂ ਜਿਹੜਾ ਇਹਨਾਂ ਚੋਂ ਇੱਕ ਜਣਾ ਹੈਗਾ ਹਰਦੀਪ, ਉਹ 'ਤੇ ਐਨ ਡੀ ਦਾ ਵੀ ਪਰਚਾ ਹੈਗਾ। ਦੂਸਰਾ ਜਿਹੜਾ ਇਹਨਾਂ ਦਾ ਸਾਥੀ ਹੈ ਮਨਪ੍ਰੀਤ, ਉਹ ਉਹਦੇ 'ਤੇ ਕੋਈ ਪਰਚਾ ਨਹੀਂ ਹੈ।
ਸਰ, ਪੰਜਾਬ ਪੁਲਿਸ ਲਗਾਤਾਰ ਯਤਨ ਕਰ ਰਹੀ ਹੈ ਚਿੱਟੇ ਨੂੰ ਖਤਮ ਕਰਦੀ ਹੈ, ਨਸ਼ਿਆਂ ਨੂੰ ਖਤਮ ਕਰ ਤੇ ਸੀਆਈਏ ਸਟਾਫ ਵੱਲੋਂ ਇੱਕ ਪਰਚਾ ਦਿੱਤਾ ਗਿਆ, ਜਿਸ ਦੇ ਵਿੱਚ ਜਿਸ ਵਿਅਕਤੀ ਦੇ ਪਰਚਾ ਦਰਜ ਹੈ, ਉਸ ਦਾ ਕਹਿਣਾ ਹੈ ਕਿ ਮੈਂ ਸਰਦੂਲਗੜ੍ਹ ਤੋਂ ਅੱਧਾ ਕਿਲੋ ਚਿੱਟਾ ਲੈ ਕੇ ਆਇਆ ਸੀ ਤਾਂ ਅੱਧਾ ਕਿਲੋ ਚਿੱਟਾ ਹਰਿਆਣਾ ਪੁਲਿਸ ਨੇ ਫੜਿਆ ਜੀ।
ਦੇਖੋ, ਜਿਹੜੇ ਦੋਸ਼ੀ ਨੇ ਉਹ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਉਹਨਾਂ ਨੂੰ ਹੱਕ ਆ, ਕੋਈ ਵੀ ਗੱਲ ਕਰ ਸਕਦੇ ਆ। ਅਸੀਂ ਤੇ ਜੋ ਫੈਕਟਸ ਨੇ, ਜੋ ਔਨ ਮੈਰਿਟ ਆ, ਉਹੀ ਤੁਹਾਨੂੰ ਗੱਲ ਦੱਸ ਸਕਦੇ ਆ, ਕਿਉਂਕਿ ਅਸੀਂ ਇੱਦਾਂ ਦੀਆਂ ਗੱਲਾਂ ਨਹੀਂ ਕਰ ਸਕਦੇ। ਅਸੀਂ ਜੋ ਮੈਰਿਟ ਆ, ਜੋ ਫੈਕਟ ਦੇ ਉੱਤੇ ਜਿਹੜੀ ਗੱਲ ਆ, ਅਸੀਂ ਉਹੀ ਕਰ ਸਕਦੇ।
ਨਹੀਂ, ਬਿਲਕੁਲ, ਉਹਦੇ ਵਿੱਚ ਇੱਕ ਔਰਤ ਦਾ ਨਾਮ ਵੀ ਹੈ ਵੀ ਜਿਹੜੀ ਸਰਦੂਲਗੜ੍ਹ ਦੇ ਵਿੱਚ ਚਿੱਟਾ ਵੇਚ ਰਹੀ ਹੈ ਇਲਾਹਾਬਾਦ ਪੁਲਿਸ ਦੇ ਬਿਆਨਾਂ ਦੇ ਆਧਾਰ ਤੇ, ਜਿਸ ਦੇ ਉੱਤੇ ਪਰਚਾ ਹੋਇਆ।
ਦੇਖੋ, ਜੇ ਇਹ ਗੱਲ ਆ ਤਾਂ ਇਹਨੂੰ ਅਸੀਂ ਆਪਣਾ ਵੈਰੀਫਾਈ ਕਰ ਲੈਂਦੇ ਹਾਂ, ਜੋ ਵੀ ਜਿਹੜੀ ਬਣਦੀ ਕਾਰਵਾਈ ਹੈ, ਕਿਉਂਕਿ ਤੁਹਾਨੂੰ ਪਤਾ ਹੀ ਹੈ there is zero tolerance against drugs. ਅਤੇ ਇਹਦਾ ਵੀ ਜਿਹੜਾ ਇਹ ਵੀ ਪਰਚਾ ਹੈ, ਇਹਦਾ ਅਸੀਂ ਬੈਕਵਰਡ ਫਾਰਵਰਡ ਲਿੰਕੇਜਸ ਜਿਹੜੀਆਂ, ਸਾਨੂੰ ਹੋਰ ਵੀ ਕਾਫੀ ਉਮੀਦ ਹੈ ਕਿ ਅਸੀਂ ਇਹਦੇ 'ਚ ਕੁਛ ਨਾ ਕੁਛ ਮੈਕਸੀਮਮ ਅਸੀਂ ਸਾਨੂੰ ਰਿਕਵਰੀ ਹੋਣ ਦੀ ਜਿਹੜੀ ਆ, ਹੋਰ ਵੀ ਕੋਈ ਸੁਰਾਗ ਜਾਂ ਕੋਈ ਹੋਰ ਬੰਦੇ, ਸਾਨੂੰ ਪੂਰੀ ਇਹਦੀ ਆਸ ਆ ਕਿ ਅਸੀਂ ਇਹ ਉੱਧਰ ਤੱਕ ਵੀ ਪਹੁੰਚਾਂਗੇ।
ਸਰ, ਗੱਡੀ ਵਗੈਰਾ ਵੀ ਇਹਨਾਂ ਦੀ ਕੋਈ ਚੋਰੀ ਚਾਰੀ ਹੈ ਜੀ?
ਗੱਡੀ ਵਰਨਾ ਕਾਰ ਹੈ ਜੀ, ਉਹ ਵੀ ਉਹਦੇ 'ਚ ਹੀ ਸੀਗਾ ਜਿਹਦੇ 'ਚ ਜਾ ਰਹੇ ਸੀਗੇ।